ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾ ਵਿਰੁੱਧ ਸ਼ਿਕੰਜਾ ਕਸਦਿਆਂ ਮੋਹਾਲੀ ਪੁਲਿਸ ਨੇ ਪੁਲਿਸ ਦੀ 82ਵੀਂ ਬਟਾਲੀਅਨ ਦੇ ਹੈੱਡ ਕਨਸਟੇਬਲ ਸਮੇਤ ਤਿੰਨ આરોપીਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਇਨ੍ਹਾਂ ਕੋਲੋਂ 1.8 ਕਿਲੋਗ੍ਰam ਪਾਬੰਦੀਸ਼ੁਦਾ ਚਰਸ ਬਰਾਮਦ ਹੋਈ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਦੀਪਕ ਪਾਰਿਕ ਸਤਿ ਸ਼੍ਰੀ ਅਕਾਲ ਜੀ ਸਾਡੀ ਜਿਹੜੀ ਪੰਜਾਬ ਸਰਕਾਰ ਦੀ ਅਤੇ ਪੰਜਾਬ ਪੁਲਿਸ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਕੁਸੀਲੇੜੀ ਦੇ ਵਿੱਚ ਸਾਡੇ ਜਿਹੜੇ ਸੋਬੇਸ਼ਤਰੀ ਡੀਐਸਪੀ ਅਫਸਰ ਹੈਗੇ ਆ ਪ੍ਰੀਤ ਕਵਨ ਇਹ ਅੱਜਕਲ ਐਸਐਚਓ ਢਕੋਲੀ ਦੀ ਭੂਮਿਕਾ ਨਿਭਾ ਰਿਹਾ ਹੈ ਇਹਨਾਂ ਦੇ ਨਾਲ ਡੀਐਸਪੀ ਸਾਹਿਬ ਜ਼ਿਰਕਪੁਰ ਐਸਪੀ আর ਇਹਨਾਂ ਦੀ ਟੀਮ ਨੇ ਕਾਫੀ ਅੱਛੀ ਇੱਕ ਕਾਮਯਾਬੀ ਨਸ਼ੇ ਦੇ ਖਿਲਾਫ ਹਾਸਲ ਕੀਤੀ ਹੈ ਜਿਸ ਦੇ ਵਿੱਚ ਇਹਨਾਂ ਨੇ 1 ਕਿਲੋ 800 ਗ੍ਰਾਮ ਜਿਹੜੀ ਚਰਸ ਹੈਗੀ ਹੈ ਉਹ ਬਰਾਮਦ ਕੀਤੀ ਹੈ ਇਸ ਦੇ ਵਿੱਚ ਇਹ ਵਿਅਕਤੀ ਇੱਕ ਜਿਹੜੀ ਪ੍ਰਾਇਮਰੀ ਜਾਣਕਾਰੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹ ਢਕੋਲੀ ਇਲਾਕੇ ਦੇ ਵਿੱਚ ਜਿਹੜੀ ਹੈਗੀ ਹੈ ਚਰਸ ਦੀ ਵਿਕਰੀ ਕਰਦੇ ਸੀਗੇ ਯੂਥ ਨੂੰ ਇਹ ਚਰਸ ਵੇਚਦੇ ਸੀਗੇ ਸੋ ਜਦੋਂ ਅਸੀਂ ਅੱਗੇ ਜਾ ਕੇ ਇਹਦੀ ਸ਼ਾਨਮਾਨ ਕੀਤੀ ਤਾਂ ਸਾਹਮਣੇ ਆਇਆ ਕਿ ਤਿੰਨ ਵਿਅਕਤੀ ਹੈਗੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਿਲ ਹੈ ਉਸ ਪੁਲਿਸ ਮੁਲਾਜ਼ਮ ਨੂੰ ਵੀ ਅਸੀਂ ਜਿਹੜਾ ਹੈਗਾ ਕਿਉਂਕਿ ਇਹ ਸਾਡਾ ਮਕਸਦ ਬਿਲਕੁਲ ਕਲੀਅਰ ਹੈ ਕਿ ਇਸ ਨਸ਼ੇ ਦੀ ਲੜਾਈ ਦੇ ਵਿੱਚ ਜਾਂ ਤੇ ਵਿਅਕਤੀ ਸਾਡੇ ਨਾਲ ਹੈ ਜਾਂ ਫਿਰ ਸਾਡੇ ਖਿਲਾਫ ਸੋ ਜੋ ਵੀ ਸਾਡੇ ਖਿਲਾਫ ਹੈ ਪਾਵੇ ਉਹ ਪੁਲਿਸ ਮੁਲਾਜ਼ਮ ਹੈ ਪਾਵੇ ਕੋਈ ਹੋਰ ਵਿਅਕਤੀ ਹੈਗਾ ਉਹਦੇ ਖਿਲਾਫ ਅਸੀਂ ਕਾਰਵਾਈ ਤੋਂ ਗੁਰੇਜ਼ ਨਹੀਂ ਕਰਾਂਗੇ ਇਸ ਲਈ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਪਹਿਲੇ ਵਿਅਕਤੀ ਦਾ ਨਾਮ ਗੁਰਜੀਤ ਸਿੰਘ ਹੈ ਦੂਜੇ ਦਾ ਨਾਮ ਅਨਕੁਸ਼ ਪਾਲ ਹੈ ਇਹ ਗੁਰਜੀਤ ਸਿੰਘ ਜਿਹੜਾ ਹੈਗਾ ਮਨੀ ਮਾਜਰੀ ਦਾ ਰਹਿਣ ਵਾਲਾ ਹੈਗਾ ਅਨਕੁਸ਼ ਪਾਲ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਦਵਿੰਦਰ ਕੁਮਾਰ ਜਿਹੜਾ ਤੀਜਾ ਦੋਸ਼ੀ ਹੈਗਾ ਇਹ ਸੀਨੀਅਰ ਸਿਪਾਹੀ ਹੈਗਾ ਪੰਜਾਬ ਪੁਲਿਸ ਦੇ ਵਿੱਚ 82 ਬਟਾਲিয়ন ਦੇ ਨਾਲ ਜੁੜਿਆ ਹੋਇਆ ਸੋ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਕੋਲੋਂ 1 ਕਿਲੋ 800 ਗ੍ਰਾਮ ਚਰਸ਼ ਬਰਾਮਦ ਕੀਤੀ ਹੈ ਇੱਕ ਐਕਟਿਵਾ ਹਰਿਆਣਾ ਨੰਬਰ ਦੀ ਵੀ ਬਰਾਮਦ ਕੀਤੀ ਗਈ ਹੈ ਜਿਹੜੇ ਦੋਸ਼ੀ ਹੈਗੇ ਇਹ ਗੁਰਜੀਤ ਸਿੰਘ ਅਤੇ ਅਨਕੁਸ਼ ਪਾਲ ਦੋਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਪਰਚੇ ਜਿਹੜੇ ਹੈਗੇ ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਦਰਜ ਹੈ ਸਰਪੁਲਸ ਨਾਲ ਜਿਹੜੀ ਕੀ ਗੱਲ ਕਹਿੰਦਾ ਸੀ ਜਿਹਨਾਂ ਦੇ ਮਾਮਲੇ ਦੇਖੋ ਜੀ ਇਹ ਮੌਕੇ ਤੇ ਸਾਰੇ ਫੜੇ ਗਏ ਹੈ ਤੇ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਆਪਣੀ ਡਿਊਟੀ ਤੋਂ ਕਈ ਦਿਨ ਦਾ ਗੈਰ ਹਾਜ਼ਰ ਚੱਲ ਰਿਹਾ ਸੀਗਾ ਔਰ ਇਸ ਕੰਮ ਦੇ ਵਿੱਚ ਇਹਨਾਂ ਦੇ ਨਾਲ ਜਿਹੜਾ ਹੈਗਾ ਸਾਹਮਣੇ ਆਇਆ ਹੈ ਸੋ ਉਹਦੀ ਬਾਕੀ ਦੂੰਗਾ ਇਹਨਾਂ ਨਾਲ ਤਫ਼ਤੀਸ਼ ਕਰਕੇ ਜੋ ਭੂਮਿਕਾ ਹੋਏਗੀ ਸਾਹਮਣੇ ਸਾਰੇ ਜਿਹੜਾ ਪੁਲਿਸ ਮੁਲਾਜ਼ਮ ਕਿਸ ਥਾਣੇ ਨਾਲ ਸੰਬੰਧਿਤ ਸੀ ਕਿਤੇ ਪੁਲਿਸ ਇਹ 82 ਬਟਾਲੀਅਨ ਦੇ ਨਾਲ ਸੰਬੰਧਿਤ ਸੀਗਾ ਉੱਥੇ 82 ਬਟਾਲੀਅਨ ਤੋਂ ਅਟੈਚ ਵਕ-ਵਕ ਥਾਵਾ ਦੀ ਡਿਊਟੀ ਲਈ ਹੁੰਦੇ ਸਨ ਸ ਬੇਸਿਕਲੀ ਮੋਟਰਸੋਕ੍ਰੰਦੀ ਇਸ ਫਿਟੇਸਿੰਗ ਕਿੰਨਾ ਉਦੇ ਹੈ ਇਹ ਜਿਹੜੀ ਹਿੰ ਤੱਕ ਸਾਹਮਣੇ ਆਈ ਇਹ ਪੁਸ਼ਕ੍ਰਿਸ਼ ਮੁਰਲੀ ਜਿਹੜੀ ਕੀਤੀ ਹੈ ਇਹ ਬਾਹਰੋਂ ਲੈ ਕੇ ਆਂਦੇ ਸੀਗੇ ਅ ਮੋਹਾਲੀ ਦੇ ਬਾਹਰ ਤੋਂ ਲਾ ਕੇ ਔਰ ਐਗਜ਼ੈਕਟ ਕਿੱਥੋਂ ਲੈ ਕੇ ਆਂਦੇ ਸੀਗੇ ਉਹ ਅਸੀਂ ਅਫਸਰ ਤਫਤੀਸ਼ ਦੱਸਾਂਗੇ ਲਾ ਕੇ ਜਿਹੜਾ ਇੱਥੇ ਹੋਟਲ ਦੇ ਵਿੱਚ ਕਈ ਵਾਰ ਕਮਰੇ ਲੈਂਦੇ ਸੀ ਕਮਰੇ ਲੈ ਕੇ ਫਿਰ ਇਹਨਾਂ ਦੇ ਜਿਹੜੇ ਸੰਪਰਕ ਸੀਗੇ ਉਹਦੇ ਉਹਨਾਂ ਦੇ ਨਾਲੇ ਸੇਲ ਪਰਚੇਸ ਕਰਦੇ ਸੀਗੇ ਸੋ ਇਹਨਾਂ ਦੇ ਜਿਹੜੇ ਫੋਨਸ ਹੈਗੇ ਉਹਨਾਂ ਦੀ ਮੋਬਾਈਲ ਫੋਰੈਂਸਿਕ ਕਰਾਵਾਂਗੇ ਅਸੀਂ ਕੰਟੈਕਟਸ ਵਗੈਰੇ ਦੇਖ ਕੇ ਅਗੇ ਇਹਨਾਂ ਨੇ ਬਾਇਰਸ ਕੌਣ ਹੈਗੇ ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ। ਬਸ ਬੇਸਿਕਲੀ ਬਾਇ ਪ੍ਰੋਫੈਸ਼ਨ ਕੀ ਕਰਦੇ ਸੀ ਤੇ ਨਿਓ ਰ ਇੱਕ ਦੂਜੇ ਨੂੰ ਜਾਣਦੇ ਕਿ ਰਹਿੰਦੇ। ਇਹ ਸਾਰੀ ਗੱਲਾਂ ਜਿਹੜੀ ਹੈਗੀ ਡਿਟੇਲਸ ਉਹ ਅਸੀਂ 杜ing ਇਨਵੈਸਟੀਗੇਸ਼ਨ ਇਹ ਸਾਹਮਣੇ ਆਏ। ਸਰ ਜੀ ਦੂਸਰਾ ਮਾਮਲਾ ਹੈ ਕਿ ਕੋਈ ਦੂਜੇ ਨਾਂ ਲੈ ਬਾਰੇ ਮੈ ਤੁਹਾਨੂੰ ਦੱਸਦਾ। ਕੀ ਵੀ ਕਰਨਾ ਤੇ ਬੇਸਿਕਲੀ ਏਜ ਕਿੰਨੀ ਹੈ ਤੇ ਇਹਨਾਂ ਦੇ ਕਿਹੜੇ ਗਰੁੱਪ ਦੇ ਹੋ ਕੋਈ ਪਹਿਲਾਂ ਕੋਈ ਮਾਮਲਾ ਦਰਜ ਹੈਗਾ ਨਹੀਂ। ਜੀ ਅਲਾਨ 25 ਤੋਂ 35 ਦੀ ਏਜ ਪ੍ਰੋਫਾਈਲ ਦੇ ਵਿੱਚ ਹੈਗੇ। ਪਹਿਲਾਂ ਇਹਨਾਂ ਦੋਨਾਂ ਤੇ ਮੁਲਾਜ਼ਮ ਦਾ ਤੇ ਹਲੇ ਜਿਹੜਾ ਹੈਗਾ ਪਹਿਲੀ ਵਾਰੀ ਰੋਲ ਸਾਹਮਣੇ ਆਇ बाकी दो ते जेडे हैगे परचे पहले भी एनडीपीएस दे हिमाचल दे विच दर्ज हैगी जेडे हुन तक सानू पता नहीं सगिए मुलाजिम किस तरह से इनकी मदद कर रहा था या सेल ने ये भी भागीदार था देखिए तीनों साथ में पकड़े गए और बड़ी कमर्शियल क्वांटिटी की चरस के साथ पकड़े गए तो बाकी इनका जो डिटेल रोल बेसिकली ਇਹਨਾਂ ਦੇ ਨਾਲ ਸ਼ਾਮਲ ਸੀਗਾ ਇਸ ਗ੍ਰੀਟਿਕ ਦੇਖੋ ਅਸੀਂ ਵੀ ਕੋਈ ਗੱਲ ਨਾ ਕੱਚੇ ਤੌਰ ਤੇ ਇਹ ਨਹੀਂ ਕਹਿਣਾ ਚਾਹੁੰਦੇ ਭਲੇ ਰਿਕਵਰੀ ਹੋਈਏ ਬੰਦੇ ਅਰੈਸਟ ਹੋਏ ਇੱਕ ਵਾਰ ਸਾਨੂੰ ਫੋਰੈਂਸਿਕ ਅਨਾਲਿਸਿਸ ਡੀਟੇਲ ਕਰਨੇ ਨੇ ਦੋ ਇਨਵੈਸਟੀਗੇਸ਼ਨ ਕਰਕੇ ਅਸੀਂ ਕੱਲੇ-ਕੱਲੇ ਦਾ ਰੂਲ ਕਲੀਅਰ ਕਰਦੇ ਹਾਂ ਕਿਉਂਕਿ ਉਸ ਮੁਲਾਜ਼ਮ ਨੂੰ ਦੇ ਨਾਲ ਕਰਕੇ ਹੋ ਸਕਦਾ ਹੋਰ ਮੁਲਾਜ਼ਮ ਵੀ ਨਾਲ ਇੱਕ ਲਿੰਕ ਚ ਹੋਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇ ਹੋਰ ਵੀ ਕੋਈ ਲਿੰਕ ਚ ਹੋਏਗਾ ਪਰ ਉਹ ਸਿਵਲ ਦਾ ਬੰਦਾ ਹੈ ਪੁਲਿਸ ਦਾ ਹੈ ਕਿਸੇ ਹੋਰ ਵਿਭਾਗ ਦਾ ਹੈ

ਅਸੀਂ ਆਪ ਜਾ ਕੇ ਲੋਕਾਂ ਨੂੰ ਮਿਲਦੇ ਆ ਸੰਪਰਕ ਮੀਟਿੰਗਾਂ ਕਰਦੇ ਆ ਉਹਨਾਂ ਨੂੰ ਰਿਕੁਐਸਟ ਕਰਦੇ ਆ ਕਿ ਪਿੰਡ ਦੇ ਵਿੱਚ ਗਲੀ ਮੁਹੱਲੇ ਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਹੈ ਤੁਹਾਨੂੰ ਦੱਸੋ ਅਸੀਂ ਕਾਰਵਾਈ ਕਰਾਂ ਫਿਰ ਦੇ ਵਿੱਚ ਕੋਈ ਹੋਰ ਹੋ ਸੰਭਾ ਜਿਵੇਂ ਚਰਸ ਬੇਸਿਕਲੀ ਹਰ ਕੋਈ ਕੰਜ਼ੂਮ ਕਰਦਾ ਕੋਈ ਸਟੂਡੈਂਟ ਇਹਦੇ ਵਿੱਚ ਇਨਵੋਲਡ ਜਾਂ ਸੂਰਪ ਸਪਲਾਈ ਕਰਦੇ ਸੀਗੇ ਜਾਂ ਕਿਸ ਤਰੀਕੇ ਨਾਲ ਇਹ ਅੱਗੇ ਸੇਲ ਕਰਦੇ ਸੀਗੇ ਇਹ ਕੀ ਹੈ ਸਭ ਦੇਖੋ ਮੈਂ ਉਹੀ ਮੇਰੀ ਬੇਨਤੀ ਹੈਗੀ ਕਿ ਹੁਣ ਰਿਕਵਰੀ ਤੋਂ ਬਾਅਦ कोई भी अच्छी गल जी कहनी है ठोस तौर पर कहना चाहते हैं थोड़ा जो तीन चार दिन इन्वेस्टिगेशन होर हो जाएगी डिटेल प्रेस नोट जारी कर देंगे कि ये बटालियन से संबंधित है उनके जो अधिकारी है उनको सूचना दे दी जाएगी आगे की महकमाना कार्यवाही तो तो ये एग्जैक्ट डिटेल सारी प्रेस नोट देगी जो प्रूस कर लिया